ਤਾਂ ਮੰਨ ਕੇ ਚੱਲੋ ਤੁਸੀਂ ਮਹੀਨੇ ਦੇ ਘੱਟੋ ਘੱਟ 2 ਲੱਖ ਤੋਂ ਲੈ ਕੇ 3 ਲੱਖ ਰੁਪਈਆ ਤੁਸੀਂ ਇੱਕ ਮਹੀਨੇ ਦਾ ਕਮਾਓਗੇ, ਉਹ ਵੀ ਤੁਸੀਂ ਘਰੇ ਬੈਠ ਕੇ। ਤੁਹਾਡੇ ਹਰ ਇੱਕ ਸ਼ੌਂਕ ਪੂਰੇ ਹੋਣੇ ਸ਼ੁਰੂ ਹੋ ਗਏ, ਤੁਸੀਂ ਗੱਡੀ ਵੀ ਲੈ ਲਈ, ਤੁਹਾਡਾ ਬੱਚਾ ਵਧੀਆ ਸਕੂਲ ਦੇ ਵਿੱਚ ਪੜ੍ਹਦਾ ਪਿਆ। ਵਾਇਸ ਓਵਰ ਤੋਂ ਹੀ ਉਹ ਮਹੀਨੇ ਦੇ 2-3 ਲੱਖ ਰੁਪਈਆ ਉਹਨਾਂ ਨੇ ਕਮਾਉਣਾ ਸ਼ੁਰੂ ਕਰਤਾ ਸੀ। ਜਦੋਂ ਅੱਜ ਦੇ ਸਮੇਂ ਦੇ ਵਿੱਚ ਦੁਨੀਆ ਨਾ, ਇਹ ਦੁਨੀਆ ਬਹੁਤ ਹੀ ਜ਼ਿਆਦਾ ਮਤਲਬੀ ਆ ਕਿ 10 ਤੋਂ 15 ਹਜ਼ਾਰ ਰੁਪਏ ਦੇ ਵਿੱਚ ਉਹਦਾ ਪਰਿਵਾਰ ਚੱਲ ਜੇਗਾ? ਨਹੀਂ ਚੱਲ ਸਕਦਾ, ਹੈ ਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਜੀ, ਸਾਡਾ ਅੱਜ ਦਾ ਵੀਡੀਓ ਹੈਗਾ ਇੱਕ ਮੋਟੀਵੇਸ਼ਨਲ ਵੀਡੀਓ ਆ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਅਗਰ ਤੁਸੀਂ ਸੋਸ਼ਲ ਮੀਡੀਆ ਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਪੈਸੇ ਕਮਾ ਕੇ ਤੁਸੀਂ ਅਮੀਰ ਹੋਣਾ ਚਾਹੁੰਦੇ ਹੋ, ਤਾਂ ਤੁਹਾਨੂੰ ਕਿਹੜੀ ਜਿਹੜੀ ਚੀਜ਼ ਹੈ ਤੁਹਾਨੂੰ ਸਭ ਤੋਂ ਪਹਿਲਾਂ ਉਹ ਤੁਹਾਨੂੰ ਕਰਨੀ ਆਉਣੀ ਬਹੁਤ ਜ਼ਰੂਰੀ ਆ। ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਨੇ ਜਿਹੜੇ ਮੈਨੂੰ ਫੋਨ ਕਰਦੇ ਨੇ, WhatsApp 'ਤੇ ਮੈਸੇਜ ਵੀ ਕਰਦੇ ਨੇ, ਕਈ ਮੇਰੇ ਭੈਣ ਭਰਾ ਮੈਨੂੰ Instagram 'ਤੇ ਮੈਨੂੰ ਮੈਸੇਜ ਵੀ ਕਰਦੇ ਨੇ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਬਸ ਇੱਕੋ ਹੀ ਸਵਾਲ ਹੁੰਦੇ ਨੇ, ਉਹ ਇੱਕੋ ਚੀਜ਼ ਨੂੰ ਬਾਰ-ਬਾਰ ਰਿਪੀਟ ਕਰੀ ਜਾਂਦੇ ਨੇ। ਅਗਰ ਮੈਂ ਇਕੱਲੇ ਇਕੱਲੇ ਦਾ ਮਤਲਬ ਵੀ ਰਿਪਲਾਈ ਦੇਣ ਲੱਗ ਗਿਆ ਨਾ, ਉਹਦੇ ਵਿੱਚ ਸਮਾਂ ਜਿਹੜਾ ਉਹ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ। ਸੋ ਮੈਂ ਇਸ ਕਰਕੇ ਸੋਚਿਆ ਕਿ ਮੈਂ ਨਾ ਇੱਕ ਮੋਟੀਵੇਸ਼ਨਲ ਵੀਡੀਓ ਹੀ ਬਣਾ ਦਿੰਦਾ ਵਾਂ ਉਸ ਟੌਪਿਕ ਦੇ ਉੱਤੇ, ਜਿਹਦੇ ਨਾਲ ਕਿ ਤੁਹਾਨੂੰ ਇਹ ਆ ਵੀ ਐਨਰਜੀ ਮਿਲੇ, ਵੀ ਤੁਸੀਂ ਵੀ ਉੱਤੋਂ ਤੁਸੀਂ ਕੰਮ ਕਰ ਸਕੋ, ਵੀ ਜਿਹਦੇ ਨਾਲ ਤੁਸੀਂ ਐ ਵੀ ਜਿਹੜਾ 2024 ਸਮਾਂ ਵਾ ਜਿਹੜਾ ਨਾ 10 ਮਹੀਨੇ ਪਏ 2024 ਲੰਘਣ ਦੇ ਵਿੱਚ, ਵੀ ਤੁਸੀਂ 10 ਮਹੀਨੇ ਦੇ ਵਿੱਚ ਤੁਸੀਂ ਲੱਖਾਂ ਕਰੋੜਾਂ ਰੁਪਈਆ ਤੁਸੀਂ ਕਮਾ ਸਕੋ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੋਂ। ਸੋ ਅਸਲ ਦੇ ਵਿੱਚ ਗੱਲ ਕੀ ਹੈ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਅੱਜ ਦੇ ਸਮੇਂ ਦੇ ਵਿੱਚ ਨਾ ਸੋਸ਼ਲ ਮੀਡੀਆ ਤੋਂ ਲੋਕੀ ਬਹੁਤ ਸਾਰਾ ਪੈਸਾ ਕਮਾਈ ਜਾਂਦੇ ਨੇ। ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਹੈ, ਜਿਨ੍ਹਾਂ ਨੂੰ ਪਤਾ ਉਹ ਦੱਸ ਨਹੀਂ ਰਹੇ ਹੈਗੇ ਵੀ ਤੁਸੀਂ ਕਿਵੇਂ ਪੈਸਾ ਕਮਾਉਣਾ, ਕਿਹੜੇ ਕਿਹੜੇ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਨਾ ਵਾ। ਇਕੱਲਾ ਮੇਰਾ ਹੀ YouTube channel ਹੋਊਗਾ ਜਿਹੜਾ ਮੈਂ ਤੁਹਾਨੂੰ ਦੱਸਦਾ ਵਾ ਵੀ ਤੁਸੀਂ YouTube ਦੇ ਉੱਤੇ ਤੁਸੀਂ ਮਤਲਬ ਕਿਸ ਕਿਸ ਟੌਪਿਕ 'ਤੇ ਤੁਸੀਂ ਕੰਮ ਕਰਕੇ ਤੁਸੀਂ ਘਰੇ ਬੈਠ ਕੇ ਬੜੇ ਆਰਾਮ ਨਾਲ ਤੁਸੀਂ ਪੈਸੇ ਕਮਾ ਸਕਦੇ ਹੋ। ਹੁਣ ਜਿਹੜੇ ਮੇਰੇ ਭੈਣ ਭਰਾ ਨੇ, ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਨ੍ਹਾਂ ਦੇ ਮਤਲਬ ਵੀ ਮੈਸੇਜ ਆਉਂਦੇ ਨੇ, ਕਹਿੰਦੇ ਕਿ ਵੀਰ ਜੀ ਵੀ ਅਸੀਂ ਮਤਲਬ ਵੀ ਆਪਣਾ ਫੇਸ ਵੀ ਨਾ ਦਿਖਾਈਏ, ਅਸੀਂ ਆਪਣੀ ਵਾਇਸ ਵੀ ਨਾ ਦਈਏ, ਵੀ ਮਤਲਬ ਸਾਨੂੰ ਇੱਦਾਂ ਦਾ ਕੋਈ ਟੌਪਿਕ ਦੱਸੋ। ਤੇ ਮੈਂ ਕਈਆਂ ਨੂੰ ਪੁੱਛਿਆ ਵੀ ਮਤਲਬ ਵੀ ਇਹ ਚੀਜ਼ ਤੁਸੀਂ ਬਾਰ-ਬਾਰ ਦਾ ਮੈਨੂੰ ਇੱਕੋ ਚੀਜ਼ ਦਾ ਤੁਸੀਂ ਸਵਾਲ ਕਿਉਂ ਪੁੱਛਦੇ ਹੋ, ਵੀ ਸਾਨੂੰ ਮਤਲਬ ਵੀ ਨਾ ਫੇਸ ਆਵੇ ਨਾ ਵੋਇਸ ਆਵੇ, ਮਤਲਬ ਇੱਦਾਂ ਦਾ ਕੋਈ ਕੰਮ ਦੱਸੋ। ਸੋ ਉਹ ਸਾਰੇ ਅਸਲ ਦੇ ਵਿੱਚ ਇਹੀ ਗੱਲ ਕਹਿੰਦੇ ਨੇ ਕਿ ਕਹਿੰਦੇ ਵੀ ਜਿਹੜੇ ਸਾਡੇ ਰਿਸ਼ਤੇਦਾਰ ਨੇ ਜਾਂ ਫਿਰ ਯਾਰ ਦੋਸਤ ਨੇ, ਸਾਨੂੰ ਉਹਨਾਂ ਤੋਂ ਸੰਗ ਲੱਗਦੀ ਆ, ਜੇ ਅਸੀਂ ਵੀਡੀਓ ਬਣਾਵਾਂਗੇ ਉਹ ਕੀ ਕਹਿਣਗੇ ਜਾਂ ਕੁਛ ਕਹਿਣਗੇ। ਸੋ ਦੇਖੋ, ਪਹਿਲਾਂ ਤਾਂ ਨਾ ਮੈਂ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਇੱਕ ਗੱਲ ਤੁਹਾਡੀ ਜਿਹੜੀ ਗਲਤਫਹਿਮੀ ਆ ਉਹ ਮੈਂ ਦੂਰ ਕਰਨੀ ਚਾਹੁੰਦਾ ਜੀ, ਕਿ ਅਸਲ ਦੇ ਵਿੱਚ ਦੇਖੋ, ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਪੈਸੇ ਦੀ, ਹਰ ਇੱਕ ਇਨਸਾਨ ਨੂੰ, ਹਰ ਇੱਕ ਬੰਦੇ ਨੂੰ ਪੈਸੇ ਦੀ ਜ਼ਰੂਰਤ ਹੈਗੀ ਹੀ ਹੈਗੀ ਆ। ਕੋਈ ਵੀ ਚੀਜ਼ ਐਸੀ ਨਹੀਂ ਹੈਗੀ ਜਿਹੜੀ ਤੁਸੀਂ ਪੈਸਿਆਂ ਤੋਂ ਬਗੈਰ ਤੁਸੀਂ ਖਰੀਦ ਸਕੋ। ਅਗਰ ਤੁਸੀਂ ਆਪਣੇ ਸ਼ੌਂਕ ਵੀ ਪੂਰੇ ਕਰਨੇ ਆ ਨਾ, ਉਹਦੇ ਲਈ ਵੀ ਤੁਹਾਨੂੰ ਪੈਸਾ ਹੋਣਾ ਤੁਹਾਡੇ ਕੋਲ ਬਹੁਤ ਜ਼ਰੂਰੀ ਆ। ਹੁਣ ਮੰਨ ਕੇ ਚਲੋ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਮਤਲਬ ਵੀ ਮੰਨ ਕੇ ਚਲੋ ਉਹ ਪ੍ਰਾਈਵੇਟ ਜੋਬ ਕਰਦੇ ਨੇ, ਤੇ ਉਹਨਾਂ ਨੂੰ ਸੈਲਰੀ ਕਿੰਨੀ ਮਿਲਦੀ ਹੈ? ਉਹਨਾਂ ਨੂੰ ਸੈਲਰੀ ਮਿਲਦੀ ਹੈ 10,000, 12,000, ਵੱਧ ਤੋਂ ਵੱਧ ਖਿੱਚ ਧੂਹ ਕੇ 15,000 ਰੁਪਏ ਤੱਕ ਸੈਲਰੀ ਮਿਲਦੀ ਹੈ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਰਿਗਾਰਡਿੰਗ ਵੀ, ਜਿੰਨਾ ਦੀ ਉਹਨਾਂ ਦੀ ਮਤਲਬ ਕੁਆਲੀਫਿਕੇਸ਼ਨ ਹੁੰਦੀ ਹੈ ਉਹਦੇ ਰਿਗਾਰਡਿੰਗ ਹੀ ਉਹਨਾਂ ਨੂੰ ਸੈਲਰੀ ਪੇ ਕਰਦੇ ਨੇ। ਤੇ ਉੱਥੇ ਉਹ ਡਿਊਟੀ ਕਿੰਨੀ ਕਰਦੇ ਨੇ? 8 ਘੰਟੇ ਵੀ ਕਰਦੇ ਨੇ ਕਈ ਮੇਰੇ ਭੈਣ ਭਰਾ। ਕਈ ਮੇਰੇ ਭੈਣ ਭਰਾ ਇਹੋ ਜਿਹੇ ਵੀ ਹੈਗੇ ਨੇ ਜਿਹੜੇ 12-12 ਘੰਟੇ ਲਾਉਂਦੇ ਨੇ ਤੇ ਸੈਲਰੀ ਉਹਨਾਂ ਨੂੰ 10 ਤੋਂ 15,000 ਰੁਪਏ ਦੇ ਵਿੱਚ ਵਿੱਚ ਹੀ ਮਿਲਦੀ ਆ। ਤੁਸੀਂ ਖੁਦ ਸੋਚੋ, 10 ਤੋਂ ਲੈ ਕੇ 15,000 ਰੁਪਏ ਜਿਹੜੇ ਬੰਦੇ ਨੂੰ ਸੈਲਰੀ ਮਿਲਦੀ ਆ, ਉਹਦਾ ਪਰਿਵਾਰ ਆ ਕਿ 10 ਤੋਂ 15,000 ਰੁਪਏ ਦੇ ਵਿੱਚ ਉਹਦਾ ਪਰਿਵਾਰ ਚੱਲ ਜੇਗਾ? ਨਹੀਂ ਚੱਲ ਸਕਦਾ, ਹਨਾ? ਕਿਉਂਕਿ ਦੇਖੋ, ਅਗਰ ਤੁਹਾਡਾ ਬੱਚਾ ਕਿਸੇ ਵਧੀਆ ਸਕੂਲ ਦੇ ਵਿੱਚ ਜਾਂ ਕਿਤੇ ਵਧੀਆ ਇੰਸਟੀਚਿਊਟ ਦੇ ਵਿੱਚ ਪੜ੍ਹਦਾ ਵਾ ਨਾ, ਤਾਂ ਮੰਨ ਕੇ ਚੱਲੋ ਵਧੀਆ ਸਕੂਲ ਜਾਂ ਵਧੀਆ ਇੰਸਟੀਚਿਊਟ ਦੀ ਪਰ ਮੰਥ ਦੀ ਜੇ ਆਪਾਂ ਮਤਲਬ ਮੰਨ ਕੇ ਚੱਲੀਏ ਨਾ ਵੀ ਬੱਚੇ ਦੀ ਜਿਹੜੀ ਫੀਸ ਆ, ਉਹ ਫੀਸ ਵੀ ਤਾਂ 3000 ਤੋਂ ਲੈ ਕੇ ਘੱਟੋ ਘੱਟ 5000 ਰੁਪਏ ਤੱਕ ਹੈਗੀ ਆ, ਜੇ ਤੁਸੀਂ ਆਪਣੇ ਬੱਚੇ ਨੂੰ ਵਧੀਆ ਸਕੂਲ ਦੇ ਵਿੱਚ ਲਗਾਉਂਦੇ ਹੋ ਵੀ ਉਹਨੂੰ ਵਧੀਆ ਐਜੂਕੇਸ਼ਨ ਮਿਲ ਸਕੇ। ਕਿਉਂਕਿ ਹਰ ਇੱਕ ਮਾਂ ਪਿਓ ਦਾ ਸੁਪਨਾ ਹੁੰਦਾ ਕਿ ਜਿਹੜਾ ਮੇਰਾ ਬੱਚਾ ਵਾ ਉਹ ਵਧੀਆ ਪੜ੍ਹ ਲਿਖ ਸਕੇ। ਸੋ ਉਹਦੇ ਕਰਕੇ ਦੇਖੋ, ਜੇ ਤੁਸੀਂ ਵਧੀਆ ਪੜ੍ਹੇ ਸਕੂਲ ਦੇ ਵਿੱਚ ਉਹਨੂੰ ਲਗਵਾਉਣਾ ਚਾਹੁੰਦੇ ਹੋ ਤਾਂ ਉਹਦੀ ਫੀਸ ਵੀ ਤੁਸੀਂ ਆਪ ਹਿਸਾਬ ਲਾ ਲਓ ਮਹੀਨੇ ਦੀ 3 ਤੋਂ 5000 ਰੁਪਈਆ ਹੋਏਗੀ। ਤੇ ਉਸ ਤੋਂ ਬਾਅਦ ਉਹਦੇ ਘਰ ਦੇ ਖਰਚੇ ਵੀ ਆ, ਹੋਰ ਵੀ ਕੰਮਾਂ, ਯਾਨੀ ਕਿ 10 ਤੋਂ 15,000 ਰੁਪਏ ਦੇ ਵਿੱਚ ਨਾ ਮਤਲਬ ਘਰ ਦਾ ਖਰਚਾ ਜਿਹੜਾ ਚਲਾਉਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਵਾ। 10-15 ਹਜ਼ਾਰ ਰੁਪਏ ਦੇ ਵਿੱਚ ਕੁਛ ਨਹੀਂ ਬਣਦਾ ਹੈਗਾ। ਜੇ ਆਪਾਂ ਗੌਰਮੈਂਟ ਜੋਬ ਦਾ ਵੀ ਲਾ ਲਈਏ ਤਾਂ ਉਹਨਾਂ ਦਾ ਵੀ ਕੰਮ ਬਹੁਤ ਹੀ ਜ਼ਿਆਦਾ ਔਖਾ ਵਾ, ਉਹਨਾਂ ਦਾ ਵੀ ਘਰ ਮਤਲਬ ਵੀ ਠੀਕ ਠਾਕ ਚੱਲਦਾ ਵਾ। ਨਾ ਤਾਂ ਮਤਲਬ ਜੇ ਆਪਾਂ ਕਹਿ ਦਈਏ ਜੇ ਜੋਬ ਕਰਦੇ, ਨਾ ਤਾਂ ਉਹ ਬਾਹਲੇ ਜ਼ਿਆਦਾ ਅਮੀਰ ਹੋ ਸਕਦੇ, ਨਾ ਜ਼ਿਆਦਾ ਗਰੀਬ ਰਹਿ ਸਕਦੇ, ਯਾਨੀ ਕਿ ਵਿੱਚ ਮਿਡਲ ਕਲਾਸ ਫੈਮਿਲੀ ਦੇ ਵਿੱਚ ਆ ਜਾਂਦੇ ਨੇ, ਯਾਨੀ ਕਿ ਹੈ ਨਾ ਮਿਡਲ ਕਲਾਸ ਦੇ ਵਿੱਚ ਆ ਜਾਂਦੇ ਨੇ, ਮਤਲਬ ਵੀ ਉਹ ਰੋਟੀ ਗੁਜ਼ਾਰਾ ਕਰਨ ਜੋਗਾ ਉਹਨਾਂ ਕੋਲ ਪੈਸੇ ਆ ਜਾਂਦੇ ਆ, ਸੈਲਰੀ ਆਈ ਜਾਂਦੀ ਆ। ਸੋ ਇਸ ਕਰਕੇ ਦੇਖੋ, ਜੇ ਤੁਸੀਂ ਪੈਸਾ ਕਮਾਉਣਾ ਨਾ, ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਮੇਨ ਕੰਮ ਆ, ਤੁਸੀਂ ਜਿਹੜੀ ਆਪਣੀ ਸੰਗ ਆ ਨਾ ਉਹਨੂੰ ਤੁਸੀਂ ਤਾਰ ਕੇ ਇੱਕ ਪਾਸੇ ਰੱਖ ਦਿਓ। ਕਦੇ ਵੀ ਤੁਸੀਂ ਇਹ ਨਾ ਸੋਚੋ ਵੀ ਰਿਸ਼ਤੇਦਾਰ ਸਾਨੂੰ ਕੀ ਕਹਿਣਗੇ ਜਾਂ ਯਾਰ ਦੋਸਤ ਸਾਨੂੰ ਕੀ ਕਹਿਣਗੇ, ਸਾਡੇ ਘਰ ਦੇ ਕੀ ਕਹਿਣਗੇ, ਕਿਉਂਕਿ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਦੁਨੀਆ ਨਾ, ਇਹ ਦੁਨੀਆ ਬਹੁਤ ਹੀ ਜ਼ਿਆਦਾ ਮਤਲਬੀ ਆ। ਇੱਥੇ ਕੋਈ ਕਿਸੇ ਦਾ ਨਹੀਂ ਹੈਗਾ, ਕੋਈ ਵੀ ਨਹੀਂ ਕਿਸੇ ਦਾ। ਤੁਸੀਂ ਨਾ ਕਿਸੇ ਦਾ ਜਿੰਨਾ ਮਰਜ਼ੀ ਕਰ ਲਓ, ਕਿਸੇ ਦਾ ਵੀ, ਪਰ ਕੋਈ ਵੀ ਤੁਹਾਡਾ ਸਾਥ ਨਹੀਂ ਦੇਊਗਾ। ਸਾਰੇ ਲੋਕ ਮਤਲਬ ਐ ਵੀ ਮਜ਼ਾਕ ਉਡਾਉਣ ਵਾਲੇ ਆ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਆ। ਸਟਾਰਟਿੰਗ ਦੇ ਵਿੱਚ ਤੁਹਾਡੇ ਨਾਲ ਜਦੋਂ ਤੁਸੀਂ ਕੰਮ ਕਰਨਾ ਸ਼ੁਰੂ ਕਰੋਗੇ ਨਾ, ਲੋਕ ਤੁਹਾਡਾ ਮਜ਼ਾਕ ਉਡਾਉਣਗੇ, ਤੁਹਾਨੂੰ ਬਹੁਤ ਕੁਝ ਕਹਿਣਗੇ। ਉਹਨਾਂ ਨੂੰ ਇਹ ਆ ਵੀ ਇਹ ਬੰਦਾ ਸਕਸੈਸ ਨਾ ਹੋ ਜਾਏ, ਬਸ ਉਹਨਾਂ ਨੇ ਇਹ ਕਹੀ ਜਾਣਾ ਵੀ ਤੂੰ ਕੀ ਕਰੀ ਜਾਣਾ, ਤੂੰ ਵਿਹਲੇ ਵਾਲੇ ਕੰਮ ਕਰੀ ਜਾਂਦਾ ਵਾ, ਹਨਾ। ਜਦੋਂ ਤੁਹਾਨੂੰ ਚਾਰ ਪੈਸੇ ਆਉਣੇ ਸ਼ੁਰੂ ਹੋ ਗਏ ਨਾ ਸੋਸ਼ਲ ਮੀਡੀਆ ਤੋਂ, ਕਿਉਂਕਿ ਦੇਖੋ ਅੱਜ ਦੇ ਸਮੇਂ ਦੇ ਵਿੱਚ ਨਾ ਸੋਸ਼ਲ ਮੀਡੀਆ ਤੋਂ ਬਹੁਤ ਹੀ ਜ਼ਿਆਦਾ ਪੈਸਾ ਕਮਾਇਆ ਜਾਂਦਾ ਵਾ। ਜਿਵੇਂ ਦੇਖੋ, ਜੇ ਅਗਰ ਤੁਸੀਂ ਪ੍ਰਾਈਵੇਟ ਜੋਬ ਕਰਦੇ ਹੋ, 10 ਤੋਂ 15,000 ਰੁਪਇਆ ਕਮਾਉਂਦੇ ਹੋ, ਮੈਂ ਕਹਿੰਦਾ ਤੁਸੀਂ ਇੱਕ ਮਹੀਨੇ ਦਾ ਕਮਾਉਂਦੇ ਹੋ ਨਾ, ਅਗਰ ਤੁਸੀਂ ਵਾਹਿਗੁਰੂ ਨੇ ਤੁਹਾਡੀ ਬਾਂਹ ਫੜ ਲਈ, ਤੁਹਾਡਾ ਚੈਨਲ ਗਰੋ ਕਰ ਗਿਆ ਨਾ, ਤਾਂ ਮੰਨ ਕੇ ਚੱਲੋ ਤੁਸੀਂ ਮਹੀਨੇ ਦੇ ਘੱਟੋ ਘੱਟ 2 ਲੱਖ ਤੋਂ ਲੈ ਕੇ 3 ਲੱਖ ਰੁਪਇਆ ਤੁਸੀਂ ਇੱਕ ਮਹੀਨੇ ਦਾ ਕਮਾਓਗੇ, ਉਹ ਵੀ ਤੁਸੀਂ ਘਰੇ ਬੈਠ ਕੇ। ਸਿਰਫ ਤੁਸੀਂ ਕਰਨਾ ਕੀ ਆ, ਸਿਰਫ ਤੁਸੀਂ 2 ਜਾਂ 3 ਘੰਟੇ ਵੱਧ ਤੋਂ ਵੱਧ ਤੁਸੀਂ ਕੰਮ ਕਰਨਾ ਵਾ, ਹੋਰ ਕੁਛ ਨਹੀਂ। ਜੇ ਇਸ ਤੋਂ ਵੀ ਵੱਧ ਕਰੋਗੇ, ਉਨੇ ਪੈਸੇ ਤੁਹਾਡੇ ਅਕਾਊਂਟ ਦੇ ਵਿੱਚ ਆਉਣਗੇ। ਦੇਖੋ ਕਿੱਥੇ ਤੁਸੀਂ 12-12 ਘੰਟੇ ਪ੍ਰਾਈਵੇਟ ਜੋਬ ਕਰਦੇ ਪਏ ਹੋ, ਤਾਂ ਉਹ ਤੋਂ ਵਧੀਆ ਤੁਸੀਂ ਘਰੇ ਬੈਠ ਕੇ ਆਪਣੇ 3-4 ਘੰਟੇ ਤੁਸੀਂ ਕੰਮ ਕੀਤਾ ਤੇ ਤੁਸੀਂ ਦੇਖ ਲਓ ਮਹੀਨੇ ਦੇ ਤੁਸੀਂ 3 ਤੋਂ 4 ਲੱਖ ਰੁਪਇਆ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰਤਾ। ਜਦੋਂ ਤੁਹਾਨੂੰ ਤੁਹਾਡੇ ਖਾਤੇ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਗਏ, ਤੁਹਾਡੇ ਹਰ ਇੱਕ ਸ਼ੌਂਕ ਪੂਰੇ ਹੋਣੇ ਸ਼ੁਰੂ ਹੋ ਗਏ, ਤੁਸੀਂ ਗੱਡੀ ਵੀ ਲੈ ਲਈ, ਤੁਹਾਡਾ ਬੱਚਾ ਵਧੀਆ ਸਕੂਲ ਦੇ ਵਿੱਚ ਪੜ੍ਹਦਾ ਪਿਆ, ਵਧੀਆ ਤੁਸੀਂ ਕੱਪੜੇ ਪਾਉਣੇ ਸ਼ੁਰੂ ਕਰਤੇ, ਤੁਹਾਡੇ ਹਰ ਇੱਕ ਸ਼ੌਂਕ, ਹਰ ਇੱਕ ਥਾਂ 'ਤੇ ਤੁਸੀਂ ਘੁੰਮਣ ਜਾ ਰਹੇ ਹੋ, ਵਧੀਆ ਸ਼ੌਂਕ ਨੇ ਜਿਹੜੇ ਤੁਹਾਡੇ ਉਹ ਪੂਰੇ ਹੋ ਰਹੇ ਨੇ, ਤਾਂ ਫਿਰ ਜਿਹੜੇ ਲੋਕ ਤੁਹਾਨੂੰ ਤਾਨੇ ਮਾਰਦੇ ਸੀਗੇ ਨਾ ਜਾਂ ਤੁਹਾਨੂੰ ਕੁਛ ਕਹਿੰਦੇ ਸੀਗੇ, ਅੱਜ ਉਹੀ ਲੋਕ ਉਹੀ ਲੋਕ, ਮੇਰੀ ਗੱਲ ਯਾਦ ਰੱਖਿਓ, ਉਹੀ ਲੋਕ ਨਾ ਤੁਹਾਡੇ ਕੋਲ ਆ ਕੇ ਤੁਹਾਡੇ ਕੋਲ ਸਲਾਹ ਲੈਣਗੇ, ਉਹ ਪੁੱਛਣਗੇ ਕਿ ਵੀਰ ਜੀ ਤੁਸੀਂ ਇਹ ਕੰਮ ਕਿਵੇਂ ਕੀਤਾ ਸੀ ਸ਼ੁਰੂ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਮੈਨੂੰ ਵੀ ਸਿਖਾ ਦੇ ਯਾਰ ਕਿੱਦਾਂ ਕੀਤਾ ਸੀਗਾ, ਵੀ ਕਿਵੇਂ ਚੈਨਲ ਮੋਨੀਟਾਈਜੇਸ਼ਨ ਹੁੰਦਾ, ਕਿਵੇਂ ਚੈਨਲ ਦੇ ਵਿੱਚ ਪੈਸੇ ਆਉਂਦੇ ਆ। ਉਹ ਲੋਕ ਤੁਹਾਡੇ ਪਿੱਛੇ ਫਿਰਨਗੇ ਪਿੱਛੇ। ਸੋ ਇਸ ਕਰਕੇ ਦੇਖੋ, ਸੰਗਣਾ ਬੰਦ ਕਰ ਦਿਓ, ਕੁਛ ਨਹੀਂ ਹੁੰਦਾ ਹੈਗਾ। ਲੋਕੀ ਤਾਂ ਕਿਸੇ ਦੇ ਸਗੇ ਹੋਏ ਹੀ ਨਹੀਂ ਹੈਗੇ। ਲੋਕਾਂ ਦਾ ਕੰਮ ਕੀ ਆ? ਲੋਕਾਂ ਦਾ ਕੰਮ ਹੈਗਾ ਵਾ ਉਹਨਾਂ ਨੇ ਤੁਹਾਡੀਆਂ ਲੱਤਾਂ ਖਿੱਚਣੀਆਂ, ਤੁਹਾਡੀਆਂ ਬੁਰਾਈਆਂ ਕਰਨੀਆਂ। ਲੋਕਾਂ ਨੇ ਹੋਰ ਕੁਛ ਵੀ ਨਹੀਂ ਕਰਨਾ ਹੈਗਾ। ਉਹਨਾਂ ਨੂੰ ਕੰਮ ਆਉਂਦਾ ਨਹੀਂ, ਉਹਨਾਂ ਨੂੰ ਆਪ ਨੂੰ ਤਾਂ ਕੁਛ ਕੰਮ ਕਰਨਾ ਆਉਂਦਾ ਨਹੀਂ ਹੈਗਾ, ਨਾ ਉਹਨਾਂ ਨੇ ਆਪ ਕਰਨਾ ਹੈਗਾ, ਨਾ ਉਹਨਾਂ ਨੇ ਆਪ ਕਰਨਾ ਤੇ ਨਾ ਤੁਹਾਨੂੰ ਉਹਨਾਂ ਨੇ ਕੰਮ ਕਰਨ ਦੇਣਾ ਹੈਗਾ। ਸੋ ਇਸ ਕਰਕੇ ਇਹ ਜਿਹੜੀ ਸੰਗ ਆ ਵੀ ਮੇਰੇ ਰਿਸ਼ਤੇਦਾਰ ਕੀ ਕਹਿਣਗੇ, ਯਾਰ ਦੋਸਤ ਕੀ ਕਹਿਣਗੇ, ਮੇਰਾ ਆਂਢ ਗੁਆਂਢ ਕੀ ਕਹੇਗਾ, ਮੇਰੇ ਪਿੰਡ ਵਾਲੇ ਕੀ ਕਹਿਣਗੇ, ਮੇਰੇ ਸ਼ਹਿਰ ਵਾਲੇ ਕੀ ਕਹਿਣਗੇ, ਮੇਰੇ ਗਲੀ ਮੁਹੱਲੇ ਵਾਲੇ ਕੀ ਕਹਿਣਗੇ, ਇਹ ਗੱਲ ਨੂੰ ਨਾ ਤੁਸੀਂ ਦੂਰ ਕਰ ਦਿਓ। ਜਦੋਂ ਤੁਸੀਂ ਦੇਖੋ ਕਿਸੇ ਗਲੀ ਮੁਹੱਲੇ ਦੇ ਵਿੱਚ ਜਾਂ ਫਿਰ ਪਿੰਡ ਦੇ ਸੜਕ ਦੇ ਵਿੱਚ ਕੋਈ ਹਾਥੀ ਲੰਘਦਾ ਨਾ, ਕੁੱਤੇ ਭੌਂਕਦੇ ਰਹਿੰਦੇ ਨੇ, ਭੌਂਕੀ ਜਾਂਦੇ ਨੇ, ਕੁੱਤੇ ਭੌਂਕੀ ਜਾਂਦੇ ਨੇ, ਪਰ ਹਾਥੀ ਨੂੰ ਫਰਕ ਥੋੜ੍ਹੀ ਪੈਂਦਾ ਵਾ, ਹਨਾ। ਕੁੱਤਿਆਂ ਨੂੰ ਪਤਾ ਕੀ ਹੁੰਦਾ ਵਾ? ਕੁੱਤਿਆਂ ਨੂੰ ਇਹ ਹੁੰਦਾ ਵੀ ਹਾਥੀ ਆ ਜਿਹੜਾ, ਉਹ ਹਾਥੀ ਪਤਾ ਨਹੀਂ ਕਿੱਡੀ ਵੱਡੀ ਚੀਜ਼ ਆ ਗਈ ਆ, ਉਹਨਾਂ ਨੇ ਪਹਿਲੀ ਵਾਰ ਦੇਖਿਆ ਹੁੰਦਾ ਤਾਂ ਭੌਂਕੀ ਜਾਂਦੇ ਨੇ, ਭੌਂਕੀ ਜਾਂਦੇ ਨੇ, ਤੇ ਹਾਥੀ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਹਾਥੀ ਕਹਿੰਦਾ ਕੋਈ ਗੱਲ ਨਹੀਂ, ਭੌਂਕੀ ਚਲੋ, ਮੈਨੂੰ ਕੀ ਫਰਕ ਆ। ਉਹ ਚੁੱਪ ਕਰਕੇ ਆਪਣੀ ਚਾਲ ਚੱਲੀ ਜਾਂਦਾ ਤੇ ਉੱਥੋਂ ਉਹ ਨਿਕਲ ਜਾਂਦਾ ਵਾ। ਸੋ ਇਸ ਕਰਕੇ ਪਲੀਜ਼ ਸੰਗਣਾ ਬੰਦ ਕਰ ਦਿਓ ਅੱਜ ਤੋਂ ਹੀ। ਅਗਰ ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ ਨਾ, ਤਾਂ ਕੋਈ ਗੱਲ ਨਹੀਂ ਹੈਗੀ, ਤੁਸੀਂ ਆਪਣੀ ਵੋਇਸ ਤਾਂ ਦੇ ਸਕਦੇ ਹੋ ਨਾ। ਬਹੁਤ ਸਾਰੇ ਇਹੋ ਜਿਹੇ ਚੈਨਲ ਹੈਗੇ ਨੇ ਜਿਹੜੇ ਮੋਟੀਵੇਸ਼ਨਲ ਚੈਨਲ ਹੈਗੇ ਨੇ, ਉਹਨਾਂ ਨੇ ਸਟਾਰਟਿੰਗ ਆਪਣੀ ਵੋਇਸ ਤੋਂ ਹੀ ਕੀਤਾ ਸੀਗਾ। ਜਦੋਂ ਉਹਨੇ ਆਪਣਾ ਵੋਇਸ ਤੋਂ ਉਹਨਾਂ ਨੇ ਚੈਨਲ ਸ਼ੁਰੂ ਕੀਤਾ ਸੀ ਨਾ, ਤਾਂ ਉਹਨਾਂ ਦੇ ਮੰਨ ਕੇ ਚੱਲੋ ਵੀ ਉਹਨਾਂ ਦੇ ਜਿਹੜੇ ਵਿਊ ਸੀਗੇ ਉਹਨਾਂ ਦੇ ਵਧੀਆ ਆਉਣੇ ਸ਼ੁਰੂ ਹੋ ਗਏ, ਉਹਨਾਂ ਦੇ ਸਬਸਕ੍ਰਾਈਬਰ ਜਦੋਂ ਉਹਨਾਂ ਦੇ ਮਿਲੀਅਨ ਸਬਸਕ੍ਰਾਈਬਰ ਹੋ ਗਏ, ਉਹਨਾਂ ਨੂੰ ਇਨਕਮ ਆਉਣੀ ਸ਼ੁਰੂ ਹੋ ਗਈ ਬਹੁਤ ਵਧੀਆ। ਉਹਨਾਂ ਨੇ ਵੋਇਸ ਓਵਰ ਤੋਂ ਹੀ ਚੈਨਲ ਸ਼ੁਰੂ ਕੀਤਾ ਸੀ। ਵੋਇਸ ਓਵਰ ਤੋਂ ਹੀ ਉਹ ਮਹੀਨੇ ਦੇ 2-3 ਲੱਖ ਰੁਪਏ ਉਹਨਾਂ ਨੇ ਕਮਾਉਣਾ ਸ਼ੁਰੂ ਕਰਤਾ ਸੀ। ਜਦੋਂ ਉਹਨਾਂ ਦੇ ਲੱਖ ਲੱਖ ਵਿਊ ਆਉਣੇ ਸ਼ੁਰੂ ਹੋ ਗਏ, ਮਿਲੀਅਨ ਦੇ ਵਿੱਚ ਉਹਨਾਂ ਦੇ ਸਬਸਕ੍ਰਾਈਬਰ ਹੋ ਗਏ, ਉਹਨਾਂ ਦੀ ਨਾ ਇੱਕ ਪਹਿਚਾਣ ਬਣ ਗਈ। ਤਾਂ ਲੋਕਾਂ ਨੇ ਮਤਲਬ ਵੀ ਜੇ ਆਪਾਂ ਕਹਿ ਦਈਏ ਉਹਨਾਂ ਦੀ ਫੈਨ ਫੋਲੋਇੰਗ ਉਹਨਾਂ ਦੀ ਵਧਣੀ ਸ਼ੁਰੂ ਹੋ ਗਈ। ਜਦੋਂ ਉਹਨਾਂ ਦੀ ਫੈਨ ਫੋਲੋਇੰਗ ਵਧਣੀ ਸ਼ੁਰੂ ਹੋਈ ਤਾਂ ਲੋਕਾਂ ਨੇ ਡਿਮਾਂਡ ਕੀਤੀ ਕਿ ਵੀਰ ਜੀ ਤੁਸੀਂ ਸਾਨੂੰ ਆਪਣਾ ਫੇਸ ਦਿਖਾਓ, ਸਿਸਟਰ ਜੀ ਤੁਸੀਂ ਸਾਨੂੰ ਆਪਣਾ ਫੇਸ ਦਿਖਾਓ। ਫਿਰ ਉਹ ਲੋਕਾਂ ਨੇ ਆਪਣਾ ਫੇਸ ਦਿਖਾਉਣਾ ਸ਼ੁਰੂ ਕੀਤਾ ਜਦੋਂ ਉਹਨਾਂ ਦੇ ਮਿਲੀਅਨ ਦੇ ਵਿੱਚ ਸਬਸਕ੍ਰਾਈਬਰ ਹੋ ਗਏ ਸੀ। ਬਹੁਤ ਸਾਰੇ ਮੋਟੀਵੇਸ਼ਨਲ ਇਹੋ ਜਿਹੇ ਚੈਨਲ ਹੈਗੇ ਨੇ, ਮੈਂ ਤੁਹਾਨੂੰ ਦਿਖਾ ਵੀ ਦਵਾਂਗਾ ਸਕਰੀਨ ਦੇ ਉੱਤੇ, ਤੁਸੀਂ ਦੇਖੋ ਉਹ ਮੋਟੀਵੇਸ਼ਨਲ ਚੈਨਲ ਹੈਗੇ ਨੇ ਜਿਨ੍ਹਾਂ ਨੇ ਕੁਝ ਸਾਲ ਪਹਿਲਾਂ ਉਹਨਾਂ ਨੇ ਆਪਣੀ ਵਾਇਸ ਓਵਰ ਤੋਂ ਹੀ ਸ਼ੁਰੂ ਕੀਤਾ ਸੀਗਾ। ਸੋ ਇਸ ਕਰਕੇ ਤੁਸੀਂ ਵੀ ਵਾਇਸ ਓਵਰ ਤੋਂ ਤੁਸੀਂ ਆਪਣਾ ਚੈਨਲ ਸ਼ੁਰੂ ਕਰ ਸਕਦੇ ਹੋ। ਬਟ ਐਂ ਵੀ ਦਿੱਕਤ ਇਹ ਹੈ ਵੀ ਜਦੋਂ ਤੁਸੀਂ ਵਾਇਸ ਓਵਰ ਤੋਂ ਤੁਸੀਂ ਮਤਲਬ ਵੀ ਚੈਨਲ ਸ਼ੁਰੂ ਕਰੋਗੇ, ਉਹਦੇ ਵਾਸਤੇ ਨਾ ਤੁਹਾਨੂੰ ਐਡੀਟਿੰਗ ਦੀ ਜਿਹੜੀ ਸਕਿੱਲ ਆ, ਤੁਹਾਨੂੰ ਐਡੀਟਿੰਗ ਦੀ ਸਕਿੱਲ ਆਉਣੀ ਚਾਹੀਦੀ ਆ। ਜਦੋਂ ਤੁਸੀਂ ਆਪਣਾ ਫੇਸ ਦਿਖਾ ਕੇ ਤੁਸੀਂ ਵੀਡੀਓ ਰਿਕਾਰਡ ਕਰਦੇ ਹੋ ਤਾਂ ਉਹਦੇ ਵਿੱਚ ਐਂ ਵੀ ਵੀਡੀਓ ਐਡੀਟਿੰਗ ਦੀ ਤੁਹਾਨੂੰ ਇੰਨੀ ਲੋੜ ਨਹੀਂ ਪੈਂਦੀ ਹੈਗੀ, ਕਿਉਂਕਿ ਤੁਸੀਂ ਆਪਣੀ ਵੀਡੀਓ ਸ਼ੂਟ ਕੀਤੀ ਆ, ਜੋ ਵੀ ਤੁਸੀਂ ਨੌਲੇਜ ਦੇ ਰਹੇ ਹੋ ਉਹਨੂੰ ਇਹ ਤੁਸੀਂ ਮਤਲਬ ਵੀ ਐਡੀਟਿੰਗ ਕਰਕੇ ਤੁਸੀਂ ਉਹਨੂੰ ਪੇਸ਼ ਕਰ ਸਕਦੇ ਹੋ ਲੋਕਾਂ ਅਗਾੜੀ। ਜਦੋਂ ਤੁਸੀਂ ਮਤਲਬ ਵੀ ਆਪਣੀ ਵਾਇਸ ਓਵਰ ਦੋਗੇ, ਉਹਦੇ ਵਿੱਚ ਤੁਹਾਨੂੰ ਕ੍ਰੀਏਟੀਵਿਟੀ ਤੁਹਾਨੂੰ ਜ਼ਿਆਦਾ ਚਾਹੀਦੀ ਆ, ਤੁਹਾਨੂੰ ਇਫੈਕਟ ਹੋਣੀ ਚਾਹੀਦੀ ਆ, ਮਿਊਜ਼ਿਕ ਲਗਾਉਣਾ ਆਉਣਾ ਚਾਹੀਦਾ ਵਾ, ਤੁਸੀਂ ਵੀਡੀਓ ਕਿੱਥੋਂ ਡਾਊਨਲੋਡ ਕਰਨੀ ਆ, ਕਾਪੀਰਾਈਟ ਫਰੀ, ਬਹੁਤ ਕੁਛ ਇੱਦਾਂ ਦਾ ਹੁੰਦਾ ਵਾ ਨਾ, ਅਤੇ ਉਹਦੇ ਵਿੱਚ ਟਾਈਮ ਵੀ ਬਹੁਤ ਹੀ ਜ਼ਿਆਦਾ ਲੱਗਦਾ ਵਾ। ਸੋ ਇਸ ਕਰਕੇ ਮਤਲਬ ਅਗਰ ਤੁਸੀਂ ਵਾਇਸ ਓਵਰ ਇੱਕ ਚੈਨਲ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਵਾਇਸ ਓਵਰ ਚੈਨਲ ਤੁਸੀਂ ਸ਼ੁਰੂ ਕਰ ਸਕਦੇ ਹੋ। ਜਦੋਂ ਤੁਹਾਡਾ ਚੈਨਲ ਗਰੋ ਹੋ ਗਿਆ, ਤੁਸੀਂ ਆਪਣਾ ਫੇਸ ਲੈ ਕੇ ਆ ਸਕਦੇ ਹੋ। ਸੋ ਪਲੀਜ਼ ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਅਮੀਰ ਬਣਨਾ ਚਾਹੁੰਦੇ ਹੋ ਨਾ, ਕੋਈ ਲੱਖਾਂ ਰੁਪਇਆ ਕਮਾਉਣਾ ਚਾਹੁੰਦੇ ਹੋ, ਕਰੋੜ ਰੁਪਈਆ ਕਮਾਉਣਾ ਚਾਹੁੰਦੇ ਹੋ, ਤਾਂ ਮੇਰੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਹੋ ਜਿਹੇ ਲੋਕਾਂ ਤੋਂ ਮਤਲਬ ਵੀ ਸੰਗਣ ਦੀ ਲੋੜ ਨਹੀਂ ਹੈਗੀ। ਤੁਸੀਂ ਸਿਰਫ ਆਪਣੇ ਕੰਮ ਵੱਲ, ਆਪਣੇ ਧਿਆਨ ਵੱਲ, ਆਪਣੇ ਗੋਲ ਵੱਲ ਫੋਕਸ ਰੱਖੋ ਬਸ, ਵੀ ਮੈਂ ਇਹ ਚੀਜ਼ ਅਚੀਵ ਕਰਨੀ ਹੀ ਕਰਨੀ ਹੈ। ਜਿਹੜੇ ਲੋਕ ਤੁਹਾਨੂੰ ਅੱਜ ਗਾਲਾਂ ਕੱਢਦੇ ਆ ਨਾ ਜਾਂ ਮਾੜਾ ਬੋਲਦੇ ਆ, ਤਾਂ ਤੁਸੀਂ ਯਾਦ ਰੱਖੋ, ਜਦੋਂ ਤੁਹਾਡੇ ਕੋਲ ਘੱਟੋ ਘੱਟ ਮਹੀਨੇ ਦੇ 3-4 ਲੱਖ ਰੁਪਏ ਆਉਣਾ ਸ਼ੁਰੂ ਹੋ ਗਿਆ ਨਾ, ਉਹੀ ਬੰਦੇ ਤੁਹਾਨੂੰ ਚੰਗਾ ਕਹਿਣਗੇ, ਤੁਹਾਡੇ ਤੋਂ ਸਲਾਹ ਵੀ ਲੈਣਗੇ ਤੇ ਆਪਣੇ ਬੱਚਿਆਂ ਨੂੰ ਵੀ ਕਿਹਾ ਕਰਨਗੇ, ਦੇਖ ਬੇਟਾ ਉਹਦੇ ਵਾਂਗੂ ਬਣ, ਦੇਖ ਲੈ ਕਿੰਨਾ ਪੈਸਾ ਕਮਾਉਂਦਾ ਉਹ। ਉਹ ਆਪਣੇ ਬੱਚਿਆਂ ਨੂੰ ਵੀ ਇਹੀ ਸਲਾਹ ਦਿਆ ਕਰਨਗੇ। ਸੋ ਸੰਗਣਾ ਬੰਦ ਕਰ ਦਿਓ, ਬਿਲਕੁਲ ਵੀ ਨਾ ਸੰਗੋ। ਤੁਸੀਂ ਆਪਣੇ ਸ਼ੌਂਕ ਨਾ ਮਾਰੋ, ਜਿਹੜਾ ਤੁਹਾਡੇ ਅੰਦਰ ਟੈਲੈਂਟ ਹੈਗਾ ਉਹਨੂੰ ਦੱਬ ਕੇ ਨਾ ਰੱਖੋ, ਆਪਣੇ ਟੈਲੈਂਟ ਨੂੰ ਬਾਹਰ ਲਿਆਓ, ਲੋਕਾਂ ਨੂੰ ਦਿਖਾਓ ਵੀ ਸਾਡੇ ਅੰਦਰ ਇਹ ਟੈਲੈਂਟ ਆ। ਤੁਸੀਂ ਕਿਹੜਾ ਕੋਈ ਯਾਰ ਗਲਤ ਕੰਮ ਕਰਦੇ ਪਏ ਹੋ ਜਾਂ ਤੁਸੀਂ ਗੰਦਾ ਕੰਮ ਕਰਦੇ ਪਏ ਹੋ ਵੀ ਅਸੀਂ ਲੋਕਾਂ ਤੋਂ ਆਪਣਾ ਫੇਸ ਕਿਉਂ ਲੁਕਾਈਏ, ਹਨਾ? ਜਾਂ ਤਾਂ ਤੁਸੀਂ ਕੋਈ ਗਲਤ ਕੰਮ ਕਰਦੇ ਪਏ ਹੋ, ਗੰਦਾ ਕੰਮ ਕਰਦੇ ਪਏ ਹੋ, ਤਾਂ ਤਾਂ ਅਸੀਂ ਆਪਣਾ ਫੇਸ ਲੁਕੋਈਏ। ਜਦੋਂ ਅਸੀਂ ਲੋਕਾਂ ਨੂੰ ਬਹੁਤ ਹੀ ਵਧੀਆ ਇਨਫੋਰਮੇਸ਼ਨ ਦੇ ਰਹੇ ਹਾਂ, ਮੋਟੀਵੇਟ ਕਰਦੇ ਪਏ ਹਾਂ, ਤਾਂ ਫਿਰ ਅਸੀਂ ਆਪਣਾ ਫੇਸ ਕਿਉਂ ਲੁਕੋਈਏ? ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸੰਗਣਾ ਬੰਦ ਕਰ ਦਿਓ, ਆਪਣੇ ਸ਼ੌਂਕ ਨਾ ਮਾਰੋ, ਜਿਹੜਾ ਤੁਹਾਡੇ ਅੰਦਰ ਟੈਲੈਂਟ ਆ ਉਹਨੂੰ ਨਾ ਦੱਬੋ, ਉਹਨਾਂ ਨੂੰ ਤੁਸੀਂ ਲੋਕਾਂ ਤੱਕ ਲੈ ਕੇ ਆਓ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਵੀ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡਾ ਸਵਾਲ ਹੈਗਾ ਵਾ, ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰ ਸਕਦੇ ਹੋ ਜੀ, ਮੈਨੂੰ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਆਪਣਾ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਮੋਟੀਵੇਸ਼ਨਲ ਵੀਡੀਓ ਅਤੇ ਤੁਹਾਨੂੰ YouTube, Facebook, Instagram ਤੇ Telegram ਤੋਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ, ਉਹ ਵੀ ਘਰੇ ਬੈਠ ਕੇ, ਇਸ ਤਰ੍ਹਾਂ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।